ਕਸ਼ਮੀਰ ਦੇ ਪਹਿਲਗਾਮ ਵਿਖੇ ਜੋ ਅੱਤਵਾਦੀਆਂ ਵੱਲੋਂ ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਸੀਗਾ, ਉਸ ਦੇ ਸਬੰਧ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਫਰੀਦਕੋਟ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਮੂਹਰੇ ਧਰਨਾ ਲਾਇਆ ਗਿਆ। ਇਸ ਮੌਕੇ ਤੇ ਉਹਨਾਂ ਨੇ ਸਰਕਾਰ ਦੀ ਵਿਰੋਧਤਾ ਅਤੇ ਪ੍ਰਸ਼ਾਸਨ ਦੀ ਵਿਰੋਧਤਾ ਕੀਤੀ। K S K News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਇਹ ਰਿਪੋਰਟ।
ਸਰਕਾਰਾਂ ਕਰਦਿਆਂ ਕੀ, ਪੰਜਾਬ ਸਰਕਾਰ ਮੁਰਦਾਬਾਦ।
ਅਹ ਕਿਸ ਸੰਬੰਧ ਦੇ ਵਿੱਚ ਅੱਜ ਪ੍ਰਦਰਸ਼ਨ ਕੀਤਾ ਹੈ?
ਅੱਜ ਅਸੀਂ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜੋ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਮਾਸੂਮ ਲੋਕਾਂ ਦਾ ਜਿਹੜਾ ਕਤਲੇਆਮ ਕੀਤਾ ਗਿਆ ਅੱਤਵਾਦੀਆਂ ਵੱਲੋਂ, ਔਰ ਉਹਦੇ ਤੇ ਜਿਸ ਤਰ੍ਹਾਂ ਦੀ ਭਾਜਪਾ ਦੀ ਕੇਂਦਰ ਸਰਕਾਰ ਦੀ ਨਾਕਾਮੀ ਰਹੀ ਆ ਕਿ ਲੱਖਾਂ ਫੌਜ ਜਿਹੜੀ ਆ ਕਸ਼ਮੀਰ ਦੇ ਵਿੱਚ ਲਾਈ ਹੋਈ ਆ, ਪਰ ਉਹਨਾਂ ਜਿਹੜੇ ਹਜ਼ਾਰਾਂ ਲੋਕ ਉੱਥੇ ਘੁੰਮਣ ਫਿਰਨ ਗਏ ਸੀ, ਉੱਥੇ ਇੱਕ ਵੀ ਸਿਕਿਉਰਿਟੀ ਗਾਰਡ ਨਹੀਂ ਸੀ। ਜਿਸ ਤਰ੍ਹਾਂ ਮਾਸੂਮ ਲੋਕਾਂ ਦੀਆਂ ਦਾ ਕਤਲੇਆਮ ਕਰਕੇ ਉਹ ਬਿਨਾਂ ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਜਵਾਬ ਦਿੱਤੇ ਉਹ ਲੋਕ ਵਾਪਸ ਗਏ ਆ, ਇਹਦੇ ਤੋਂ ਸਾਬਤ ਹੁੰਦਾ ਕਿ ਜਿਹਨੂੰ ਕਹਿੰਦੇ ਕਿ ਚੌਂਕੀਦਾਰ ਦੀ ਜਿਹੜੀ ਮਾੜੀ ਹਰਕਤ ਸੀਗੀ, ਕੇਂਦਰ ਸਰਕਾਰ ਨੇ ਇਹ ਮਾਹੌਲ ਬਣਾਇਆ, ਇਸ ਤਰ੍ਹਾਂ ਦਾ ਕਾਰਾ ਜਿਹੜਾ ਸੀ ਹੋਣ ਦਿੱਤਾ, ਔਰ ਉਸ ਤੋਂ ਬਾਅਦ ਉਹਨੂੰ ਆਪਣੇ ਸਿਆਸੀ ਹਿੱਤਾਂ ਲਈ ਆਰਐਸਐਸ ਭਾਜਪਾ ਵਰਤ ਰਹੀ ਹੈਗੀ ਆ। ਜਿਸ ਤਰ੍ਹਾਂ ਦਾ ਇੱਕ ਜੰਗੀ ਮਾਹੌਲ ਬਣਾਇਆ ਜਾ ਰਿਹਾ ਹੈਗਾ, ਔਰ ਇਹ ਜੰਗੀ ਮਾਹੌਲ ਦੇ ਵਿੱਚ ਪੰਜਾਬ ਵਰਗੇ ਜਾਂ ਕਸ਼ਮੀਰ ਵਰਗੇ ਹੋਰ ਜਿਹੜੇ ਸਰਹੱਦੀ ਸੂਬੇ ਹੈਗੇ ਆ, ਉਹਨਾਂ ਦਾ ਭਿਆਨਕ ਜਿਹੜਾ ਨੁਕਸਾਨ ਹੋ ਸਕਦਾ ਜੇ ਕਿਸੇ ਵੀ ਤਰ੍ਹਾਂ ਦੀ ਜੰਗ ਜਿਹੜੀ ਹੈਗੀ ਆ ਭੜਕਦੀ ਹੈਗੀ ਤਾਂ। ਤੋ ਅੱਜ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਕਸ਼ਮੀਰ ਦਾ ਮਸਲਾ ਹੈਗਾ ਉਹਦਾ ਸਿਆਸੀ ਹੱਲ ਕੱਢਿਆ ਜਾਵੇ, ਜਿਹੜਾ ਕਿ ਪਝੱਤਰ ਸਾਲਾਂ ਤੋਂ ਦੋਨਾਂ ਮੁਲਕਾਂ ਨੇ ਕਸ਼ਮੀਰੀ ਲੋਕਾਂ ਨੂੰ ਜਿਸ ਤਰ੍ਹਾਂ ਪੀੜਿਆ ਹੈਗਾ। ਪਾਕਿਸਤਾਨ ਮਤਲਬ ਆਪਣੀ ਮਨਮਰਜ਼ੀ ਕਰ ਰਿਹਾ, ਭਾਰਤ ਸਰਕਾਰ ਆਪਣੀ ਮਨਮਰਜ਼ੀ ਕਰ ਰਹੀ, ਪਰ ਕਸ਼ਮੀਰੀ ਲੋਕਾਂ ਦੀ ਗੱਲ ਜਿਹੜੀ ਨਹੀਂ ਸੁਣੀ ਜਾ ਰਹੀ। ਜਿਹੜਾ ਉਹਨਾਂ ਦਾ ਸਵੈ ਨਿਰਣੇ ਦਾ ਅਧਿਕਾਰ ਉਹਨਾਂ ਨੂੰ ਦਿੱਤਾ ਜਾਵੇ, ਮਸਲੇ ਦਾ ਸਿਆਸੀ ਹੱਲ ਕੱਢਿਆ ਜਾਵੇ, ਔਰ ਜਿਹੜਾ ਜੰਗੀ ਮਾਹੌਲ ਬਣਾਇਆ ਜਾ ਰਿਹਾ ਹੈਗਾ, ਜੰਗੀ ਮਾਹੌਲ ਨਾ ਬਣਾਇਆ ਜਾਵੇ ਔਰ ਗੱਲਬਾਤ ਰਾਹੀਂ ਸਾਰੇ ਮਸਲੇ ਜਿਹੜੇ ਹੈਗੇ ਆ ਉਹ ਹੱਲ ਕੀਤੇ ਜਾਣ। ਔਰ ਜਿਸ ਤਰ੍ਹਾਂ ਇਹਨਾਂ ਨੇ ਆਪਣਾ ਵਾਹਗਾ ਮਤਲਬ ਬਾਰਡਰ ਸੀਗਾ ਜਿਹੜਾ ਅਫਗਾਨਿਸਤਾਨ ਤੋਂ ਵੀ ਜਿਹੜਾ ਟ੍ਰੇਡ ਚੱਲਦਾ ਸੀਗਾ ਪਾਕਿਸਤਾਨ ਰਾਹੀਂ, ਉਹਨੂੰ ਵੀ ਜਿਹੜਾ ਬੰਦ ਕੀਤਾ ਹੈਗਾ। ਅਸੀਂ ਤਾਂ ਮੰਗ ਕਰਦੇ ਕਿ ਹੁਸੈਨੀ ਵਾਲਾ ਤੇ ਵਾਹਗਾ ਬਾਰਡਰ ਜਿਹੜਾ ਹੈਗਾ ਖੋਲ੍ਹ ਕੇ ਇੱਥੇ ਪਾਕਿਸਤਾਨ, ਮਿਡਲ ਈਸਟ ਤੇ ਯੂਰਪ ਤੱਕ ਜਿਹੜਾ ਵਪਾਰ ਖੋਲ੍ਹਿਆ ਜਾਵੇ, ਤਾਂ ਕਿ ਪੰਜਾਬ ਸਮੇਤ ਉੱਤਰੀ ਭਾਰਤ ਦੇ ਖਿੱਤੇ ਦੇ ਵਿੱਚ ਲੋਕਾਂ ਨੂੰ ਜਿਹੜੀ ਹੈਗੀ ਕੋਈ ਖੁਸ਼ਹਾਲੀ ਮਿਲੇ, ਕੁਝ ਰਾਹਤ ਮਿਲੇ। ਪਰ ਕੇਂਦਰ ਸਰਕਾਰ ਲਗਾਤਾਰ ਇਸ ਤਰ੍ਹਾਂ ਦਾ ਮਾਹੌਲ ਬਣਾ ਰਹੀ ਆ ਕਿ ਜਿਹਦੇ ਨਾਲ ਇਸ ਤੋਂ ਦੀਆਂ ਘੱਟ ਗਿਣਤੀਆਂ, ਉਹ ਸੂਬੇ ਜਿਹੜੇ ਲਗਾਤਾਰ ਕੇਂਦਰ ਖਿਲਾਫ ਮਤਲਬ ਸੰਘਰਸ਼ ਕਰਦੇ ਆ, ਉਹਨਾਂ ਨੂੰ ਦਰੜ ਕੇ ਇੱਕ ਜਿਹੜਾ ਫਿਰਕੂ ਧਰੁਵੀਕਰਨ ਕਰਕੇ ਪੂਰੇ ਮੁਲਕ ਦੇ ਵਿੱਚ ਉਹਦਾ ਜਿਹੜਾ ਹੈਗਾ ਫਾਇਦਾ ਲੈ ਸਕੇ। ਤੋਂ ਅੱਜ ਅਸੀਂ ਇਹਦੇ ਖਿਲਾਫ ਜਿਹੜਾ ਸੜਕਾਂ ਤੇ ਰੋਸ ਪ੍ਰਦਰਸ਼ਨ ਕਰਨ ਵਾਸਤੇ ਉਤਰੇ ਹੈਗੇ ਆ ਕਿ ਜਿਹੜਾ ਕੇਂਦਰ ਸਰਕਾਰ ਜੰਗੀ ਮਾਹੌਲ ਬਣਾ ਰਹੀ ਹੈਗੀ ਆ ਉਹਨੂੰ ਰੋਕੇ ਔਰ ਕਸ਼ਮੀਰ ਦਾ ਮਸਲੇ ਦਾ ਸਿਆਸੀ ਹੱਲ ਕਰੇ, ਵਾਹਗਾ ਤੇ ਅਟਾਰੀ ਹੁਸੈਨੀ ਵਾਲਾ ਬਾਰਡਰ ਨੂੰ ਵਪਾਰ ਵਾਸਤੇ ਜਿਹੜਾ ਹੈਗਾ ਉਹ ਖੋਲ੍ਹੇ ਔਰ ਕਿਸੇ ਵੀ ਤਰ੍ਹਾਂ ਦਾ ਜੰਗੀ ਭੜਕਾਹਟ ਦੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਬੰਦ ਕਰੇ ਔਰ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਾਵੇ। ਸਾਰਾ ਮਾਮਲਾ ਵੀ ਪਾਕਿਸਤਾਨ ਸਿਰ ਨਾ ਸਿੱਟਿਆ ਜਾਵੇ, ਜਿਹੜੀ ਭਾਰਤ ਦੀ ਕੇਂਦਰ ਸਰਕਾਰ ਦੀ ਨਾਕਾਮੀ ਰਹੀ ਆ ਕਿ ਆਪਣੇ ਲੋਕਾਂ ਨੂੰ ਸੁਰੱਖਿਆ ਨਹੀਂ ਦੇ ਸਕੀ ਤੇ ਉਹ ਬੇਗੁਨਾਹ ਦਾ ਕਤਲ ਹੋਇਆ ਹੈਗਾ, ਉਹਦੇ ਤੇ ਵੀ ਜਿਹੜੀ ਜ਼ਿੰਮੇਵਾਰੀ ਹੈਗੀ ਆ ਕੇਂਦਰ ਸਰਕਾਰ ਦੀ ਜਿਹੜੀ ਤੈਅ ਹੈਗੀ ਆ ਉਹ ਕੀਤੀ।